ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਵਲਟੋਹਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਇਸ ਵੇਲੇ ਸੱਜਣੋ ਤੁਹਾਨੂੰ ਭਾਊ ਸੁਖਦੇਵ ਸਿੰਘ ਵਲਟੋਹੇ ਵਾਲੇ ਨਾਲ ਮਿਲਾਉਣ ਲੱਗੇ ਆ ਚਾਰ ਜਾਨਵਰਾਂ ਨਾਲ। ਜਾਨਵਰ ਜਿਹੜੇ ਚਾਰ ਪੰਜ ਇਸ ਵੇਲੇ ਵਿਕਰੀ ਵਾਲੇ ਆ, ਉਹਨਾਂ ਦੇ ਨਾਲ ਤੁਹਾਨੂੰ ਮਿਲਾਉਣ ਲੱਗੇ ਆ ਤੇ ਇੱਕ ਆ ਗਾਂ ਨਾਲ ਮਿਲਾਵਾਂਗੇ ਅੱਜ। ਸਾਰੀ ਵੀਡੀਓ 'ਚ ਖਾਸ ਰਹੂਗੀ, ਖਾਸ ਕਹੀ ਤਾਂ ਯਾਰ ਕੀ ਕਿਹਾ ਤੇ ਜ਼ਿਆਦਾ ਖਾਸ ਰਹੂਗੀ। ਭਾਊ ਸੁਖਦੇਵ ਵਲਟੋਹੇ ਵਾਲਾ ਲਿਆਇਆ ਇੱਕ ਤੁਹਾਡੇ ਲਈ ਬਹੁਤ ਵੱਡੀ ਵੈੜ, ਤੁਸੀਂ ਆਪ ਵੇਖ ਕੇ ਦੱਸਿਓ ਜ਼ਰੂਰ ਵੀ ਕਿਹੋ ਜਿਹੀ ਚੀਜ਼ ਜਿਹੜੀ ਅੱਜ ਭਾਊ ਦੂਸਰੇ ਪਾਸੇ ਖੜਾ ਕਰ ਦੂੰਗਾ ਤੇ ਤੁਹਾਨੂੰ ਦਿਸਣਾ ਨਹੀਂ। ਏਡੇ ਵੱਡੇ ਕੱਦ ਕਾਠ ਦੀ ਤੇ ਏਡੇ ਵੱਡੇ ਢਾਂਚੇ ਦੀ ਕਰਮਾਂ ਵਾਲੀ ਵੈੜ। ਵੇਖਿਓ, ਡਿਟੇਲ ਲਵਾਂਗੇ ਤੇ ਬਾਕੀ ਆਪਾਂ ਤੋਰ ਤਾਰ ਕੇ ਵੇਖਾਂਗੇ। ਤੇ ਪਰ ਐਡੀ ਐਡੀਆਂ ਗਾਂ ਘਰੇ ਪਾਲ ਕੇ ਕਰਨੀਆਂ ਵੀ ਸੱਜਣੋਂ ਬਹੁਤ ਔਖੀਆਂ ਹੋ ਜਾਂਦੀਆਂ, ਤੇ ਕਿਸੇ ਭੈਣ ਭਰਾ ਨੇ ਨਾ ਸਾਂਭਣ ਵਾਲੇ ਨੇ ਵੀ ਯਾਰ ਰੂਹ ਲਾਈ ਹੋਈ ਆ। ਬਾਕੀ ਹੁਣ ਮੈਨੂੰ ਨਹੀਂ ਪਤਾ ਸੂਆ ਕਿਹੜਾ ਸੂਗੀ ਤੇ ਮਸ਼ੀਨੀ ਚਵਾਈ ਹੋਈ ਆ ਤੇ ਜਾਂ ਹੱਥੀਂ ਚਵਾਈ ਹੋਈ ਆ, ਆਪਾਂ ਭਾਊ ਤੋਂ ਜਾਣਕਾਰੀ ਲਵਾਂਗੇ ਦਿਨ ਕਿੰਨੇ ਲੈਂਦੀ ਆ। ਤੇ ਬਾਕੀ ਆਪਾਂ ਨੀਲੀ ਰਾਵੀ ਦੀ ਝੋਟੀ ਤੋਂ ਸ਼ੁਰੂ ਕਰਦੇ ਆ। ਮਗਰ ਆ ਕੱਟੀ, ਭਾਊ ਕਹਿੰਦਾ ਵੀ ਬੜੇ ਚੰਗੇ ਮਾਲੀ ਦੀ। ਇੱਕ ਕਾਲੀ ਮੋਹਰਾ ਦੀ ਝੋਟੀ ਬਿਲਕੁਲ ਤਾਜੀ ਸੂਈ। ਤੇ ਰਿਕੁਐਸਟ ਬੇਨਤੀ ਹਰ ਵੀਡੀਓ 'ਚ ਹੁੰਦੀ ਆ ਕਿ ਭਾਊ ਕਰੀ ਖੜੀ ਵਿਚਾਰੀ ਡਿੱਗ ਪਈ, ਤੇ ਤਸੱਲੀ ਕਰਕੇ ਖਰੀਦਦਾਰੀ ਕਰਿਓ। ਤੁਹਾਡਾ ਧੰਨਵਾਦ। ਆਜੋ ਲਈਏ ਜਾਣਕਾਰੀ। ਬੜੀ ਜਾਨਦਾਰ ਤੇ ਸ਼ਾਨਦਾਰ ਕੱਟੀ ਨੂੰ ਜਨਮ ਦਿੱਤਾ ਤੇ ਆਪ ਵੀ ਕੱਟੀ ਦੋ ਦੰਦ ਆ ਸੱਜਣੋ। ਵੇਟ ਕਰਿਓ, ਮੋਹਰਾ ਵਾਲੀ ਤੋਂ ਸ਼ੁਰੂ ਕਰਦੇ ਆ ਜਾਂ ਆਪਾਂ ਇਧਰੋਂ ਗੱਬਣ ਤੋਂ ਕਰਦੇ ਆ ਤੇ ਫਿਰ ਆਪਾਂ ਵੇਹਣੇ ਆ ਤੋਰ ਕੇ। ਇਹਦੇ ਤੋਂ ਹੀ ਕਰ ਲਈਏ ਭਾਊ ਜੀ।
ਆਏ ਤੇ ਗੱਲ।
ਭਾਊ ਜੀ ਸਤਿ ਸ੍ਰੀ ਅਕਾਲ, ਹੋਰ ਸੁਣਾਓ,
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਬੜੀ ਕਿਰਪਾ ਕੁਲਦੀਪ ਸਿੰਘ ਗੁਰੂ ਰਾਮਦਾਸ ਦੀ, ਮੇਰਾ ਮੇਰਾ ਉਹਦੀਆਂ।
ਚੜ੍ਹਦੀ ਕਲਾ ਨਾ? ਤੇ ਐਡਰੈਸ ਆਪਣਾ?
ਐਡਰੈਸ ਪਿੰਡ ਵਲਟੋਹਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਨਾਮ ਮੇਰਾ ਸੁਖਦੇਵ ਸਿੰਘ, ਨੰਬਰ ਅਠਾਸੀ ਸੱਤ ਅਠਾਈ ਅੱਸੀ ਪੰਜ ਛਿਆਹਠ, ਸਤੱਤਰ ਇੱਕ ਸੌ ਤਿੰਨ ਇਕਹੱਤਰ ਜ਼ੀਰੋ ਛੱਤੀ।
ਹਾਂਜੀ, ਤੇ ਕਿਵੇਂ ਆ ਮਾਹੌਲ,
ਮਾਹੌਲ ਤਾਂ ਬੜਾ ਵਧੀਆ ਕੇ ਆਹ ਆਪਾਂ ਨੂੰ ਤੇ ਮਾਲ ਘੱਟ ਦਿੰਦਾ ਆਪਾਂ ਲਾਈਨ
ਚੱਲੀ ਜਾਂਦਾ ਦਾਰੋਮਦਾਰ? ਮਾਲ ਘੱਟ ਨਿਕਲਦਾ ਹਨਾ? ਕਈ ਭੈਣਾਂ ਭਰਾਵਾਂ ਦੇ ਮੈਸੇਜ ਵੀ ਆਏ ਵੀ ਦੂਜਾ ਵੀਡੀਓ ਘੱਟ ਤੇ ਹੁਣ ਠੰਡ ਆ, ਪਸ਼ੂ ਵੀ ਘੱਟ ਨਿਕਲਦਾ ਹਨਾ।
ਇਹ ਕੁਲਦੀਪ ਸਿੰਘ, ਮਾਲ ਬਾਹਰੋਂ ਆਪਾਂ ਲੈਨੇ ਥੋੜਾ ਸੁਥਰਾ।
ਹਾਂ, ਖੋਰ ਤਾਂ ਖੜਾ
ਹਾਂ, ਤੇ ਸੁਥਰਾ ਮਾਲ ਥੋੜਾ, ਦੋਂਦੀਆਂ ਚੌਗੀਆਂ ਝੋਟੀਆਂ ਘੱਟ ਨਿਕਲਦੀਆਂ।
ਘੱਟ ਨਿਕਲਦੀਆਂ ਤੇ ਫਿਰ
ਆਪਾਂ ਜਿਹੜਾ ਡੰਗਰ ਲੈਣਾ ਲੈਣਾ ਨਗੀਨਾ, ਤੇ ਰੁਪਈਏ ਤਾਂ ਲੱਗਣੇ, ਚੀਜ਼ ਤਾਂ ਚੰਗੀ ਹੈ ਨਾ।
ਨਗੀਨਾ ਚੰਗੀ ਆ।
ਹਾਂ ਹਾਂ, ਐਡਰੈਸ ਦੱਸਦਾ।
ਐਡਰੈਸ ਦੱਸਤਾ ਆਪਾਂ ਹਨਾ, ਦੁਬਾਰਾ ਤਾਂ ਨਹੀਂ ਦੱਸਣ ਦੀ ਲੋੜ ਕਿ ਪਹਿਲੀਆਂ 'ਚ ਹੀ ਪਤਾ ਲੱਗ ਜੂ।
ਨਹੀਂ ਨਹੀਂ ਲੋੜ ਨਹੀਂ, ਉਂਝ ਵੀ ਸਾਰੇ ਭੈਣਾਂ ਭਰਾਵਾਂ ਨੂੰ ਪਤਾ, ਬੜੀ ਮਿਹਰ ਹੈ ਗੁਰੂ ਰਾਮਦਾਸ ਦੀ।
ਹਾਏ ਹਾਂ, ਸਾਰੇ ਜਾਣਦੇ ਆ।
ਹਾਂ, ਸਾਰੇ ਜਾਣਦੇ।
ਠੀਕ ਆ। ਤੇ
ਇਹ ਕੁਲਦੀਪ ਸਿੰਘ ਦੂਜਾ ਸੂਆ, ਛਿੱਗੀ ਦੰਦਾਂ ਤੋਂ।
ਓਕੇ, ਆਹ ਵਾਲੀ ਆਪਣੀ ਝੋਟੀ ਮੈਂ ਹਾਂ ਬੂਰੀ ਕੈਮਰੇ ਤੇ ਵਿਖਾਈ ਨਹੀਂ ਸੀ ਮੈਂ।
ਅੱਛਾ, ਇਹ ਨਾ ਦੋ ਛਿੱਗੀ ਦੰਦਾਂ ਤੋਂ ਆ, ਦੂਜਾ ਸੂਆ ਸੂਈ ਆ।
ਓਕੇ, ਛਿੱਗੀ ਦੰਦਾਂ ਤੋਂ ਸੂਆ ਦੂਜਾ, ਤਾਜੀ ਗਿੱਲੀ ਸੂਈ।
ਆਹ ਕੱਲ ਦੀ ਕੱਲ ਦੀ ਸੂਈ ਆ।
ਠੀਕ ਆ,
ਕੋਈ ਮੰਨ ਲੈ ਇਹਦੇ ਥੱਲੇ ਅੱਠ ਕਿਲੋ ਬੌਲਾ, ਕੋਈ ਮੰਨ ਲੈ ਦਸ ਕਿਲੋ ਬੌਲਾ।
ਓਕੇ, ਧਿਆਨ ਨਾਲ।
ਚਵਾਈ ਚਵਾਈ ਅੱਧੋਂ ਹੀ ਚੰਗੀ ਆ।
ਠੀਕ ਆ, ਤੇ ਮਗਰ ਕੱਟੀ।
ਹਾਂ, ਮਗਰ ਕੱਟੀ ਐਮ ਉਨੱਤੀ ਦੀ ਕਿ ਕਿਹੜੀ ਦੀ ਕੱਟੀ ਵੀ ਸਫੈਦ ਕਾਲੀ।
ਓਕੇ, ਇੱਕ ਰੰਗ ਕਾਲੀ।
ਆ ਵੇਖ ਝੋਟੀ ਕੁਲਦੀਪ ਸਿੰਘ,
ਕਿਆ ਬਾਤ ਆ ਸੱਜਣੋ, ਸਰੀਰਕ ਢਾਂਚਾ ਝੋਟੀ ਦਾ ਸ਼ਾਨਦਾਰ, ਪਲੀ ਸੰਭੀ ਬਿਲਕੁਲ ਤਾਜੀ ਗਿੱਲੀ ਸੂਈ।
ਕਿੱਲੇ ਚਵਾਈ ਤਾਂ ਕੁਲਦੀਪ ਸਿੰਘ ਨਹੀਂ ਮੈਨੂੰ ਹੀ ਲੱਗੀ।
ਓਕੇ, ਚਵਾਈ ਭਾਊ ਦੱਸਦਾ ਵੀ ਬੜੀ ਟੌਪ ਦੀ ਲੱਗੀ ਝੋਟੀ ਨੂੰ, ਸਿੰਗ ਨਿੱਕਾ, ਵੇਲ ਸੋਹਣੀ ਆ, ਕੱਦ ਸੋਹਣਾ, ਛੋਟੀ ਉਮਰ ਦੇ ਵਿੱਚ ਸੂਆ ਦੂਜਾ ਸੂਪੀ।
ਹਾਂ, ਤੇ ਤੇ ਹਰਿਆਣੇ ਦੀ ਕੱਟੀ ਆ, ਪਹਿਲਾਂ ਮੈਂ ਹਰਿਆਣੇ ਤੋਂ ਆਈ।
ਓਕੇ, ਇਹਦੇ ਮਾਲਕਾਂ ਨੇ ਦੱਸਿਆ।
ਹਾਂ,
ਤੇ ਹੁਣ ਬੌਲਾ ਸੱਤ ਅੱਠ ਕਿਲੋ।
ਦਸ ਕਿਲੋ ਹੋਊਗਾ ਕੁਲਦੀਪ ਸਿੰਘ, ਤੇ ਪਰ ਆਪਦਾ ਕੋਈ ਆਪ ਤਸੱਲੀ ਕਰਕੇ ਖੜੇ, ਕਿਉਂਕਿ ਆਪਣਾ ਮੁੱਲ ਆ, ਮਾਲ ਆ ਮੁੱਲ ਦਾ।
ਠੀਕ ਆ, ਹਾਂ ਠੀਕ ਆ,
ਆਪਣੀ ਗਰੰਟੀ ਕਿਸੇ ਮੈਂ ਗਾਂ ਦੀ ਨਹੀਂ, ਆਪਦੀ ਤਸੱਲੀ ਕਰਕੇ ਖੜੇ ਆ।
ਠੀਕ ਆ, ਆਪਦੀ ਤਸੱਲੀ ਕਰੇ। ਤੇ ਬਾਕੀ ਕੱਟੀ ਬੜੀ ਸ਼ਾਨਦਾਰ ਦਿੱਤੀ ਹੈ ਨਾ, ਗਾਂ ਨੂੰ ਵੀ ਲੇਵਾ ਚੰਗਾ।
ਬਹੁਤ ਚੰਗੀ ਝੋਟੀ ਚੰਗੀ ਆ। ਆ ਝੋਟੀ ਚੋਂ ਨਹੀਂ ਕੁਲਦੀਪ ਸਿੰਘ, ਬੜੀ ਸੁਥਰੀ ਹੈ।
ਠੀਕ ਆ, ਓਕੇ ਰਿਪੋਰਟ।
ਹਾਂ
ਤੇ ਰੇਟ ਇਹਦਾ ਭਾਊ ਜੀ, ਰੇਟ ਤਾਂ ਹੁਣ ਹਨਾ ਅੱਗੇ ਵਾਂਗੂ।
ਕੁਲਦੀਪ ਸਿੰਘ, ਰੇਟ ਨਾ ਕੁਲਦੀਪ ਸਿੰਘ ਡੇਢ ਨਾ ਸਵਾ, ਇੱਕ ਲੱਖ ਵੀਹ ਹਜ਼ਾਰ ਦੀ ਝੋਟੀ ਹਾਂ ਨਾ ਦੇਣੀ ਆ,
ਹਾਂ, ਇੱਕ ਲੱਖ
ਵੀਹ ਹਜ਼ਾਰ ਦੀ। ਹਰਿਆਣੇ ਹਰਿਆਣੇ ਦੀ ਝੋਟੀ, ਹਰਿਆਣੇ ਜਾਣ ਦੀ ਨਹੀਂ ਕਿਸੇ ਨੂੰ ਲੋੜ, ਮੇਰੇ ਤੋਂ ਆਣ ਕੇ ਲੈ ਜਾਇਆ ਕਰੋ।
ਉਹਦੇ ਚੋਂ ਵਾਕਈ ਚੰਗੀ ਕੱਟੀ ਹਨਾ, ਮਗਰ ਵੀ ਕੱਟੀ
ਹੈ ਇੱਕ ਲੱਖ ਵੀਹ ਦੀ, ਮਗਰ ਵੀ ਕੱਟੀ ਛੋਟ ਕਰੂੰਗਾ ਆਪਦੀ ਮਰਜ਼ੀ ਨਾਲ।
ਇੱਕ ਵੀਹ ਚੋਂ।
ਇੱਕ ਵੀਹ ਚ।
ਤੇ ਇਹਦਾ ਕੀ ਲੇਖਾ ਜੋਖਾ?
ਇਹ ਦੋ ਦੰਦ ਆ ਕੁਲਦੀਪ ਸਿੰਘ ਕੱਟੀ।
ਹਾਂ, ਦੰਦ ਪੱਟ ਕੇ ਵੇਖੇ ਹਨਾ।
ਹਾਂ, ਜਿਹੜਾ ਮਰਜ਼ੀ ਆਣ ਕੇ ਚੈੱਕ ਕਰੇ।
ਓਕੇ, ਦੋ ਦੰਦ
ਤੇ ਠੰਡੀ ਧੀਰੀ, ਬਾਰਾਂ ਕਿਲੋ ਦੁੱਧ ਆ, ਗਿਆਰਾਂ ਮੰਨ ਕੇ ਜਿਹੜਾ ਮਰਜ਼ੀ ਲੈ ਜੇ।
ਬਾਰਾਂ ਕਿਲੋ ਆ ਤੇ ਗਿਆਰਾਂ ਮੰਨ ਕੇ ਲੈ ਲੈ। ਤੇ ਕੱਟੀ ਇਹਦੇ ਮਗਰ, ਇਹ ਪੁੱਛਿਆ ਉਹਨਾਂ ਤੋਂ?
ਡਾਇਮੰਡ ਮਾਲੀ ਦੀ। ਆ ਚੈੱਕ ਕਰਾ ਕੇ ਅਗਲਾ ਵੇਖ ਲੈ ਆ ਸਾਰਾ ਕੁਝ ਆ।
ਲੈ ਡੀਐਨਏ ਤੱਕ ਟੈਸਟ ਕਰਾ ਲੈ ਭਾਵੇਂ ਅਗਲਾ। ਕੱਟੀ ਡਾਇਮੰਡ ਮਾਲੀ ਦੀ।
ਤੇ ਇਹ ਵੀ ਆ ਕਿਸੇ ਨਸਲ ਦੀ ਆ। ਇਹ ਇੱਧਰ ਦੇਖੋ, ਹਾਂ ਇਸ ਤਰ੍ਹਾਂ ਹੀ
ਹਾਂ, ਭਾਵਾਂ ਦੀ ਕਹਿੰਦਾ ਹੁੰਦਾ ਵੀ ਗਲੀ 'ਚ ਛੱਡ ਕੇ ਚੋਲੋ ਹੈ।
ਮੈਂ ਨਾ ਭਾਵੇਂ ਦੂਜੇ ਦਾ ਇੱਧਰ ਦੇਖੋ ਲੈ
ਤੇ ਪਹਿਲਣ ਕੱਟੀ ਦੰਦਾਂ 'ਚ, ਵਾਸਤਾ ਹੀ ਕੋਈ ਨਹੀਂ ਲੱਤ ਮਾਰਨ ਦਾ।
ਦੰਦਾ ਇੱਧਰ ਇੱਧਰ ਛਾਲ ਮਾਰਨ ਦਾ ਪਤਾ ਹੀ ਨਹੀਂ।
ਕਿਆ ਬਾਤ ਆ, ਬੜੀ ਸੋਹਣੀ ਪਿਓਰ ਨੀਲੀ ਰਾਵੀ ਦੀ ਝੋਟੀ ਸੱਜਣੋ, ਸੌ ਪਰਸੈਂਟ।
ਪਿਓਰ ਨੀਲੀ ਸੌ ਪਰਸੈਂਟ।
ਤੇ ਮਗਰ ਕੱਟੀ ਇਹਦੇ ਆ ਗਈ ਡਾਇਮੰਡ ਮਾਲੀ ਦੀ।
ਹਾਂ,
ਵੇਖਿਓ ਹੈ ਨਾ ਕਿਆ ਬਾਤ।
ਲੇਵੇ ਭਾਂਡੇ ਦੀ ਪੂਰੀ ਸੁਥਰੀ, ਛੋਟੀ ਉਮਰ ਦੇ ਵਿੱਚ ਦੋ ਦੰਦ। ਤੁਸੀਂ ਦੰਦ ਸੱਜਣੋ ਆਪਣੇ ਪੱਟ ਕੇ ਵੇਖ ਸਕਦੇ ਆ, ਕਿਉਂਕਿ ਤੁਸੀਂ ਪੈਸੇ ਖਰਚ ਕਰਨੇ ਆ।
ਰਾਜੂ ਉਰੇ ਆਈ।
ਤੇ ਜਿਹੜੀ ਇਹਨੇ ਕੱਟੀ ਨੂੰ ਜਨਮ ਦਿੱਤਾ ਨਾ, ਮੇਰੇ ਬੜੀ ਪਸੰਦ ਆਈ ਆ ਸੱਜਣੋ, ਬੜੀ ਸ਼ਾਨਦਾਰ ਇਹਦੇ ਮਗਰ ਕੱਟੀ ਆ। ਬਾਕੀ ਹੁਣ ਆਪਾਂ
ਆ ਐਤਕੀ ਮੈਂ ਮੈਂ ਦਉ ਨੇ ਕੱਟੀਆਂ ਚੰਗੀ ਤਰ੍ਹਾਂ ਫੜ ਕੇ।
ਹਾਂ ਬਾਕੀ ਤੁਹਾਨੂੰ ਰੇਟ ਤੇ ਡਿਪੈਂਡ ਕਰਾਂਗੇ। ਕੱਟੀ ਦਾ ਵੇਖਿਓ ਕੁਆਲਿਟੀ, ਕਿਆ ਬਾਤ ਨਾ, ਮਨਕਣੀ ਆ।
ਇਹਦੇ ਗੱਲ ਨੂੰ ਰੱਸਾ ਪਾ ਕੱਟੀ ਤੇ।
ਓਕੇ, ਤੇ ਭਾਊ ਜੀ ਇਹਦਾ ਰੇਟ ਕੀ ਰੱਖਾਂਗੇ?
ਇਹਦਾ ਕੁਲਦੀਪ ਸਿੰਘ ਮੁੱਲ ਜੋ ਮਰਜ਼ੀ ਕਰੀਏ, ਇੱਕ ਪੰਦਰਾਂ ਝੋਟੀ ਦੇ ਦਾਂਗੇ
ਇੱਕ ਲੱਖ ਤੇ ਪੰਦਰਾਂ ਹਜ਼ਾਰ ਦੀ ਕੱਟੀ ਦੇਵਾਂਗੇ।
ਬਸ। ਜਿਹੜਾ ਲੈ ਗਿਆ ਕਿਤੇ ਇਹ ਨਹੀਂਗਾ ਵੀ ਇਹਨੇ ਭੁੜਕਣਾ ਹੈ, ਜਦੋਂ ਮਰਜ਼ੀ ਚੋ ਹੈ
ਲੈ ਗਿਆ ਗਾਵਾਂ ਵਰਗੀ ਸੀਲ। ਹਾਂ ਨਹੀਂ ਠੀਕ, ਓਕੇ ਰਿਪੋਰਟ ਜਮਾ।
ਤੇ ਚੋ ਚੋਣ ਵੀ ਆਇਆ ਧਰਤੀ ਪਾੜਦੀ,
ਵਾਕਈ ਪਹਿਲਣ ਕੱਟੀ, ਦੋ ਦੰਦ, ਮਗਰ ਵੀ ਕੱਟੀ।
ਮਗਰ ਵੀ ਕੱਟੀ।
ਓਕੇ, ਇੱਕ ਪੰਦਰਾਂ।
ਇੱਕ ਪੰਦਰਾਂ।
ਹਾਂ ਨਾ, ਇਹਦਾ ਕੀ ਲੇਖਾ ਜੋਖਾ?
ਹਾਂ ਨਾ, ਇਹ ਤੀਜਾ ਸੂਆ ਕੁਲਦੀਪ ਸਿੰਘ ਸੁਣੀ ਹੈ।
ਠੀਕ ਹੈ ਜੀ,
ਇਹਦੀ ਘਰ ਵਾਲੇ ਤਾਂ ਬੜੀ ਗਰੰਟੀ ਦਿੰਦੇ, ਆਪਾਂ ਮਾਸਾ ਵੀ ਨਹੀਂ ਦਿੰਦੇ।
ਓਕੇ।
ਆ ਆਪ ਦਾ ਐਟਕਾ ਲਾ ਹੈ, ਦਸ ਦਿਨ ਲੈ ਜੂ, ਇੱਕੋ ਪੋਲੀ ਰੂ ਵਰਗੀ ਹੋਊ ਤੇ ਪਣ
ਸੂਆ ਤੀਜਾ, ਦਿਨ ਲੈ ਜੂ ਦਸ ਹਜੇ, ਦਸ ਦਿਨ ਲੈ ਜੂ। ਤੇ ਭਾਰ ਪੂਰੇ ਲਓ,
ਭਾਰ ਦੀ ਤੇ ਥਾਣਾ ਦੀ ਆਪਣੀ ਗਰੰਟੀ ਹੋਊ।
ਥਣ ਤਾਂ ਟਿੱਪ ਕੇ ਲੈ ਜੇ ਅਗਲਾ, ਭਾਰ ਦੀ ਗਰੰਟੀ।
ਆ ਭਾਰ ਦੀ ਗਰੰਟੀ।
ਸੱਜਣੋ ਥਣ ਗੱਬਣ ਮੈਂ ਤੁਸੀਂ
ਘਰ ਵਾਲਾ ਤਾਂ ਪੰਦਰਾਂ ਕਿਲੋ ਆਂਦਾ ਚੋਇਆ, ਆਪਾਂ ਨਹੀਂ ਆਂਦੇ ਬਾਰਾਂ ਕਿਲੋ ਦੇਣਾ ਨੇ ਗਿਆਰਾਂ ਦੇਣਾ। ਦੁੱਧ ਚੌਦਾਂ ਕਿਲੋ ਝੋਟੀ ਚਵਾ ਜੂਗੀ, ਜ਼ਿਆਦਾ ਨਹੀਂ।
ਨਹੀਂ, ਕੁਆਲਿਟੀ ਚੰਗੀ ਆ ਮੈਂ ਚ ਹਨਾ।
ਆ ਸ਼ਾਹ ਕਾਲੀ
ਮਾੜੀ ਜੀ ਗਾਂਹ ਮੋੜੀ ਵੇਖੋ ਸੱਜਣੋ, ਤੁਰਦੀ ਝੋਟੀ ਦਾ ਗੈਸ ਲਾ ਲਓ, ਵਜਨ ਮੌਜੂਦ ਵਾਲੀ ਤੇ ਸੁਭਾਅ ਚੰਗਾ ਝੋਟੀ, ਤੀਜਾ ਸੂਆ, ਦੁੱਧ ਚੰਗਾ ਪਾਊਗੀ ਜੇ ਚੰਗੀ ਸੰਭਾਈ ਕੀਤੀ ਤਾਂ।
ਬਹੁਤ ਚੰਗੀ। ਹਾਂ
ਥਣ ਪੂਰਾ ਕੰਮ ਦਾ ਹਨਾ।
ਹਾਂ, ਬਹੁਤ ਚੰਗਾ, ਬੜੀ ਤੇ ਪੰਜ ਪੋਲੀ।
ਓਕੇ, ਇਹਦਾ ਰੇਟ ਫਿਰ
ਇਹਦਾ ਕੁਲਦੀਪ ਸਿੰਘ ਕੋਈ ਇੱਕ ਪੰਜੀ ਨਹੀਂ, ਤੀਹ ਨਹੀਂ, ਇੱਕ ਅਠਾਰਾਂ ਦੇ ਵਿੱਚੋਂ ਪੰਜ ਸੌ ਛੋਟ ਕਰਨੀ, ਇੱਕ ਅਠਾਰਾਂ ਦੇ ਵਿੱਚੋਂ ਪੰਜ ਸੌ ਛੋਟ।
ਇੱਕ ਅੱਜ ਬਾਹਲਾ ਕੱਬਾ ਨਹੀਂ ਹੋ ਗਿਆ?
ਮਹੀਂ ਚੰਗੀਆਂ ਕੁਲਦੀਪ ਸਿੰਘ, ਬਾਹਰ ਇਲਾਕਾ ਫਰੀਦਾ ਗੰਦ ਹੀ ਲੋਕਾਂ ਬੱਧਾ ਹੀ
ਨਹੀਂ, ਫੇਰ ਵੀ ਅੱਜ ਤੇਰਾ ਹੈਗਾ ਫਰਕ ਕਿ ਲੇਟ ਹੋ ਗਏ ਅਸੀਂ?
ਨਹੀਂ, ਮਾਲ ਹੀ ਚੰਗਾ ਅੱਜ ਮੁੱਲ ਨਾ ਲਿਆ ਆਪਾਂ ਕਿਹੜਾ ਅੱਗੋਂ।
ਅੱਛਾ, ਤਾਂ ਕੱਬਾ ਹੋ ਗਿਆ, ਠੀਕ ਆ।
ਹਾਂ,
ਤੇ ਆ ਬੂਰੀ ਦਾ ਕੀ ਹਿਸਾਬ ਕਿਤਾਬ ਆ?
ਗਿਆਰਾਂ ਕਿਲੋ ਦੁੱਧ ਕੁਲਦੀਪ ਸਿੰਘ ਦੇ ਮਗਰ ਕੱਟਾ ਹੀ ਕੱਟੀ ਕੱਟਾ।
ਦੁੱਧ ਗਿਆਰਾਂ ਕਿਲੋ, ਮਗਰ ਕੱਟਾ।
ਆ
ਓਕੇ, ਚੋਣ ਚਾਣ ਸੂਆ ਕਿਹੜਾ?
ਚੋਣ ਖਰੀ, ਸੂਆ ਤੀਜਾ।
ਤੀਜਾ ਸੂਈ ਆ।
ਹਾਂ,
ਤੇ ਥੱਲਿਓਂ ਥੱਲਿਓਂ ਸੌ ਦੀ ਸੌ।
ਸੌ ਦੀ ਸੌ ਚੋਣ।
ਓਕੇ, ਨੀਲੀ ਚ ਪੈਂਦੀ ਹੈ ਨਾ, ਤੇ ਮਗਰ ਕੱਟਾ ਨੀਲੀ ਦਾ, ਕੱਟੀਆਂ ਵਰਗਾ ਕੱਟਾ ਦੇਗੀ ਹੈ ਨਾ।
ਹਾਂ ਹਾਂ
ਕੱਟਾ ਊਂ ਹੈ ਕੱਟੀਆਂ ਵਰਗਾ ਹਨਾ ਜਮਾਂ ਹੀ।
ਹਾਂ ਹਾਂ
ਸੱਜਣੋ ਜੇ ਬੂਰੀ ਲੱਭਦੇ ਸੀ ਤਾਂ ਤਾਂ ਵੀ ਸੰਪਰਕ ਕਰ ਲਿਓ। ਦੁੱਧ ਤੁਸੀਂ ਚੋ ਲੈਣਾ, ਸੂਈ ਮੈਂ ਆ, ਮਗਰ ਕੱਟਾ, ਦੇਵੇ ਭਾਂਡੇ ਦੀ ਚੰਗੀ ਸਾਫ ਸੁਥਰੀ। ਆ ਵੇਖੋ ਹੈ ਨਾ। ਚੋਣ ਸੌ ਦੀ ਸੌ ਆ ਤੇ
ਕੁਲਦੀਪ ਸਿੰਘ ਨਾ ਇਹਦਾ ਨਾ ਆਪਾਂ ਕਰਨਾ ਮੁੱਲ ਇੱਕ ਪੈਂਤੀ, ਮੇਰੀਆਂ ਛੋਟਾ ਵੇਖੀ ਇੱਕ ਬਾਰਾਂ ਦੀ ਮੈਂ ਦੇਣੀ ਆਪਾਂ
ਇੱਕ ਲੱਖ ਤੇ ਜਿਹੜਾ ਮਰਜ਼ੀ ਲੈ ਜੇ।
ਬਾਰਾਂ ਹਜ਼ਾਰ ਦੀ, ਜਿਹੜਾ ਮਰਜ਼ੀ ਲੈ ਜੇ।
ਦੁੱਧ ਕਿੰਨੇ ਕਿੰਨਾ ਭਾਂਡੇ 'ਚ ਪਾਵਾਂਗੇ?
ਚੌ ਬਾਰਾਂ ਕਿਲੋ ਦੁੱਧ ਹੁਣ ਹੋਊਗਾ, ਆਪਾਂ ਗਿਆਰਾਂ ਆਖ ਕੇ ਦੇਣੀ।
ਦੁੱਧ ਬਾਰਾਂ ਤੇ ਆਪਾਂ ਗਿਆਰਾਂ ਮੰਨ ਕੇ ਦੇ ਦਈਏ। ਹੈ ਇਹਨਾਂ ਦਾ ਹੋਊਗਾ ਯਾਰ।
ਹਾਂ ਹਾਂ ਇਹਨਾਂ ਵੱਧ ਆ
ਮਗਰ ਕੱਟਾ।
ਮਗਰ ਪੰਜ ਚਾਰ ਦਿਨ ਹੋਏ,
ਸੂਈ ਨੂੰ ਕਿੰਨੇ ਦਿਨ ਹੋ ਗਏ? ਪੰਜ ਚਾਰ ਦਿਨਾਂ ਦੀ ਸੂਈ, ਚੋਣ ਸੌ ਦੀ ਸੌ, ਬਾਕੀ ਬੂਰੀ ਵੀ ਆ।
ਸੌ ਦੀ ਸੌ ਬਹੁਤ ਹਾਂ ਇੱਕ ਲੱਖ ਬਾਰਾਂ ਹਜ਼ਾਰ ਇਹ ਲੁੱਟਿਆ ਜਾਣਾ ਮਿੰਟਾਂ।
ਇੱਕ ਲੱਖ ਤੇ ਬਾਰਾਂ ਹਜ਼ਾਰ ਲੁੱਟ ਲੈਣ ਮੇਲਾ ਫਿਰ ਹਨਾ, ਕਰ ਦਈਏ ਵਿਹਲਾ ਹਨਾ।
ਹਾਂ ਹਾਂ
ਨਹੀਂ ਠੀਕ ਆ, ਓਕੇ ਰਿਪੋਰਟ। ਤੇ ਅੱਗੇ ਆ ਗਈ ਸੱਜਣੋ, ਇਹ ਕਿਹੜਾ ਸੂਆ ਗਊ?
ਇਹ ਛੇ ਦੰਦ ਵੱਛੀ ਆ, ਦੂਜਾ ਸੂਆ ਕੁਲਦੀਪ ਸਿੰਘ।
ਮੂੰਹ ਛਿੱਗੀ ਤੇ ਸੂਆ ਦੂਜਾ।
ਹਾਂ
ਇਹ ਚਵਾਈ ਇਹਦੀ ਮਸ਼ੀਨ ਨਾ ਹੋਈ ਕਿ ਹੱਥੀਂ?
ਇਹ ਹੱਥੀਂ ਵੀ ਹੋਈ ਆ ਤੇ ਮਸ਼ੀਨ ਨਾਲ ਵੀ ਹੋਈ ਕੁਲਦੀਪ ਸਿੰਘ। ਪਹਿਲਾਂ ਬੰਦੇ ਨੇ ਸ਼ੈੱਡ ਨਹੀਂ ਬਣਾਇਆ, ਉਦੋਂ ਮਾਲ ਹੱਥ ਨਾਲ ਚੋਂਦਾ ਸੀ, ਮੁੜ ਕੇ ਉਹਨੇ ਮਗਰੋਂ ਆਣ ਕੇ ਮਸ਼ੀਨ ਵੀ ਲੈਣ ਦੀ ਵੱਛੀ ਸੈਂਤੀ ਅਠੱਤੀ ਕਿਲੋ ਦੁੱਧ ਦਿੱਤਾ ਪਹਿਲਾਂ ਨੇ।
ਓਕੇ ਠੀਕ ਆ। ਹਾਂ, ਸੈਂਤੀ ਤੋਂ ਅਠੱਤੀ ਕਿਲੋ ਦੁੱਧ ਦਿੱਤਾ। ਇਹਦੇ ਦੁੱਧ ਦਾ ਕੋਈ ਮਾਇਨਾ ਨਹੀਂ ਲਾ ਸਕਦੇ ਹਨਾ ਆਪਾਂ,
ਨਾ ਨਾ ਇਹ ਐਤਕੀ ਪੰਜਾਹ ਵੀ ਦੇ ਸਕਦੀ, ਪੰਤਾਲੀ ਵੀ ਦੇ ਸਕਦੀ,
ਇਹ ਤਾਂ ਅਗਲਾ ਵੇਖੇ ਜਿਹਨੇ ਰੁਪਈਏ ਲਾਉਣੇ ਆ।
ਜਿੰਨੇ ਰੁਪਈਏ ਲਾਉਣੇ ਆ।
ਓਕੇ, ਕੱਢੀ ਕਿਰਾਂ ਇਹਨੂੰ ਵੀ।
ਤੇ ਕੱਦ ਵੇ, ਵੇਲ ਵੇ,
ਕੱਦ ਵੇਲ ਸੱਜਣੋ ਭਾਊ ਦੇ ਕੱਦ ਤੋਂ ਅੰਦਾਜ਼ਾ ਲਾ ਲਿਓ, ਮੋਢੇ ਤੇ ਆਉਂਦੀ ਆ। ਤੇ ਬਾਕੀ ਨਾ ਗਊ ਕਰਮ ਵਾਲੀ ਗਊ ਹੀ ਆ। ਸਾਂਭਣ ਵਾਲੇ ਸੱਜਣ ਨੇ ਵੀ ਬੜੇ ਚੰਗੇ ਰੂਹ ਨਾਲ ਸਾਂਭੀ ਆ।
ਤੋਰਾ ਤੋਰਾ ਬੜੀ ਚੰਗੀ ਕੁਲਦੀਪ ਸਿੰਘ।
ਹਾਂ, ਜਿਹਨੇ ਇਹਦੀ ਸੰਭਾਈ ਕੀਤੀ ਆ ਨਾ, ਉਹਦਾ ਜ਼ਿਕਰ ਵੀ ਕਰਨਾ ਬਣਦਾ ਕਿ ਉਹਦਾ ਧੰਨਵਾਦ ਵੀ ਬਣਦਾ ਸੱਜਣੋ। ਐਡੀਆਂ ਐਡੀਆਂ ਹੀਰੇ ਸਾਂਭਣੇ ਵੀ ਬੜੇ ਔਖੇ ਆ, ਘਰ ਖਵਾਉਣੇ ਪੈਂਦੇ ਆ, ਫੇਰ ਏਡੇ ਏਡੇ ਜਾਨਵਰ ਪੈਦਾ ਹੁੰਦੇ ਆ। ਵੇਖੋ ਕਿਆ ਬਾਤ ਆ ਨਾ। ਤੇ ਭਾਊ ਦਿਨ ਕਿੰਨੇ ਲੈ ਜੂ?
ਦਿਨ ਅਜੇ ਇਹਦੇ ਨਾ ਚੌਵੀ ਤਰੀਕ ਨੂੰ ਦਿਨ ਪੂਰੇ ਆ ਕੁਲਦੀਪ ਸਿੰਘ,
ਹਜੇ ਤਾਂ ਫਿਰ ਬਾਰਾਂ ਤੇਰਾਂ ਦਿਨ ਲੈ ਜੂਗੀ।
ਬਾਰਾਂ ਤੇਰਾਂ ਦਿਨ ਕਿਤੇ ਉਹ ਕਹਿੰਦਾ ਬੈਨੂੰ ਆਤਰ ਹੋ ਜਾਂਦੀ ਗਾਂ
ਕਿਤੇ ਉਹ ਗੱਲ ਤਾਂ ਨਹੀਂ ਵੀ ਰੇਤਾ ਦੀ ਟਰਾਲੀ ਲਵਾਉਣੀ ਪਊ ਹਨਾ,
ਤੇ ਲਵਾਉਣੀ ਪੈਣੀ ਆ, ਤੇ ਜਿੰਨੇ ਰੁਪਈਆ ਰੁਪਈਏ ਲਾਉਣੇ ਉਹਨੇ ਲਵਾਉਣੀ ਪੈਣੀ,
ਉਹਨੂੰ ਫਿਰ ਘਰੇ ਆਪਦੇ ਜਗਾੜ ਬਣਾਉਣਾ ਪਊਗਾ ਇਹਨੂੰ ਸਵਾਉਣ ਨੂੰ।
ਬਣਾਉਣਾ ਪਊਗਾ।
ਹੈ ਵਾ ਨਹੀਂ, ਇਹ ਗੱਲ ਮੰਨਣੀ ਪਊਗੀ।
ਵੱਛੀ ਵੇਖ ਤੂੰ, ਸੌ ਦੀ ਦੋ ਸੌ ਆ ਵੱਛੀ ਹੈ,
ਜਿਹੜਾ ਕੋਲੇ ਆ ਕੇ ਵੇਖੂਗਾ ਰੂਹ ਖੁਸ਼ ਕਰੂ ਹਨਾ।
ਰੂਹ ਖੁਸ਼ ਕਰੂ। ਇਹ ਨੀ ਗਾ ਆਣ ਕੇ ਵੀ ਆਖੂਗਾ ਇਹ ਗਾਂਧੀ ਆ ਤੇ ਆਉਂ ਆ ਤੇ ਜੂਆਂ।
ਤੇ ਟੀਕੇ ਟੂਕੇ ਕਿਹੜੇ ਦੀ ਪੁੱਛਿਆ ਕਿ ਨਹੀਂ ਐ?
ਇਹ ਮੈਂ ਕੁਲਦੀਪ ਸਿੰਘ ਨਾ ਪੜਿਆ ਨੀਗਾ, ਮੈਂ ਅਨਪੜ੍ਹ ਬੰਦਾ, ਮੈਂ ਡੰਗਰ ਵੇਖ ਕੇ ਲੈਂਦਾ ਹੀ, ਮੈਨੂੰ ਕੋਈ ਇੰਨਾ ਪਤਾ ਨੀ ਗਾ ਕੀ ਹੈ।
ਪੜਿਆ ਤਾਂ ਤੂੰ ਬਥੇਰਾ ਹੈਗਾ, ਐ ਤਾਂ ਨਹੀਂ ਗੱਲ ਕੋਈ। ਹਾਂ, ਐਡਾ ਨਹੀਂ ਇਹ ਕੱਚਾ ਸੱਜਣੋ, ਪਰ ਉਹ ਥੋੜਾ ਜਿਹਾ ਖੁੱਸ ਗਿਆ ਕਿਤੇ।
ਵੇਖ ਲੈ ਬਸ
ਤੇ ਹੁਣ ਗਾਂ ਇਹ
ਗਾਂ ਤਾਂ ਗੱਭਣ ਹੀ ਅੱਗੇ ਜੇ,
ਗੱਬਣ ਤਾਂ ਹੈਗੀ ਵੀ ਟੀਕਾ ਟੂਕਾ ਕਿਹੜਾ ਲਵਾਇਆ ਉਹਨਾਂ ਨੇ?
ਮੈਨੂੰ ਨਹੀਂ ਇਹਦਾ ਪਤਾ ਕਿਹੜਾ ਲਵਾਇਆ ਕਿਹੜਾ ਨਹੀਂ।
ਅੱਛਾ, ਜਿਵੇਂ ਮੱਛੀ ਦਾ ਸਪੈਸ਼ਲ ਆ ਜਾਂਦਾ ਉਹ ਤਾਂ ਨਹੀਂ?
ਆਹ ਇਹਨੂੰ ਵੱਛੀ ਵਾਲਾ ਹੀ ਲਵਾਇਆ ਹੋਊਗਾ, ਬੰਦਾ ਸ਼ੌਂਕੀ ਆ।
ਆਹੋ ਵੀ ਉਹੀ ਤੈਨੂੰ ਕਹਿਣਾ ਹਨਾ। ਤੇ ਇਹਦਾ ਫਿਰ ਰੇਟ
ਰੇਟ ਕੁਲਦੀਪ ਸਿੰਘ ਇਹਦਾ ਫੋਨ ਤੇ ਹੋਊਗਾ।
ਆਏ ਅੱਜ ਕਰੂਗਾ ਜੇ ਭਾਊ ਫੋਨ ਤੇ ਸੱਜਣੋ।
ਹਾਂ ਇਹਦਾ ਲੋਕਾਂ ਦਾ ਮੁੱਲ ਨਹੀਂ ਢਾਈ ਤਿੰਨ ਲੱਖ ਹੋਊਗਾ, ਜਾਇਜ਼ ਹੋਊਗਾ ਫੋਨ ਤੇ।
ਲੋਕਾਂ ਵਾਲਾ ਮੁੱਲ ਨਹੀਂ ਢਾਈ ਤਿੰਨ ਲੱਖ ਹੋਊਗਾ ਫੋਨ ਤੇ।
ਹਾਂ ਹੋਊਗਾ ਫੋਨ ਤੇ ਇਹਦਾ।
ਓਕੇ, ਤੇ ਐਨੂੰ ਮਾੜੀ ਜਿਹੀ ਇੱਕ ਵਾਰੀ ਕਰਾ ਹਾਂ ਤੋਰ ਚੱਕ ਫਿਰ ਇਹਦੀ, ਕਿਉਂਕਿ ਸੱਜਣੋ ਮੁੱਲ ਫੋਨ ਤੇ ਕਰੂਗਾ ਅੱਜ ਭਾਊ ਵਹਿੜ ਆਪਣੀ ਦਾ।
ਲਓ ਤੋਰਾ ਵੇ ਕੁਲਦੀਪ ਸਿੰਘ, ਤੋ ਤੋਰਾ ਵੇ ਬੱਚੀ ਦਾ।
ਕੀ ਚੀਜ਼ ਆ ਉਹ ਤੁਸੀਂ ਵੇਖਣੀ ਆ, ਤੇ ਵਹਿੜ ਦੇ ਵਿੱਚ ਕੋਈ ਵੀ ਕਮੀ ਨਹੀਂ।
ਦੁੱਧ ਵਾਲੇ ਪੱਖ ਤੋਂ ਜਿਵੇਂ ਕਹਿੰਦੇ ਨਾ ਸਿਰ ਤੋਂ ਲੈ ਕੇ ਪੈਰਾਂ ਤੱਕ ਤੋਰਾ ਗਾਂ ਤੋਰੇ ਤੇ ਹੁੰਦੀ ਹੈ ਨਾ।
ਗਾਂ ਤੋਰੇ ਦੀ ਬੜੀ ਹਰ ਪੱਖੋਂ ਹੀ ਕੁਲਦੀਪ ਸਿੰਘ, ਚਲੋ ਗੁਰੂ ਰਾਮਦਾਸ ਮਿਹਰਾਂ ਕਰੇ ਉਹਨੇ ਦਿੱਤੀ ਆ।
ਹਾਂ, ਕਰਮਾਂ ਵਾਲੀ ਨਜ਼ਰ ਨਾ ਲੱਗੇ ਇਹਨੂੰ, ਜਿਉਂਦੀ ਰਵੇ।
ਆ ਗਾਂ ਤੋਰਾ ਵੇਖ, ਗਾਂ ਦੇ ਜੁਰਤ ਵੇਖ ਦੀ।
ਵਾਕਿਆ
ਜਿਸ ਤਰ੍ਹਾਂ ਨਾ ਆਪਾਂ ਹੌਲੇ ਜੇ ਨਹੀਂ ਤੇ ਦਾਦਾ ਜੀ ਦੀ ਘੋੜੀ ਹੁੰਦੀ ਇਸ ਤਰ੍ਹਾਂ ਛਾਲਾਂ ਮਾਰਦੀ ਹੁੰਦੀ ਸੀ, ਫੜਦੇ ਨੇ ਅੱਗੋਂ।
ਵੀ ਐਂ ਤੁਰਦੀ ਹੈ ਜਿਵੇਂ ਖਾੜੇ 'ਚ ਪਹਿਲਵਾਨ ਫਿਰਦਾ ਹੈ।
ਹਾਂ, ਪਹਿਲਵਾਨ ਫਿਰਦਾ, ਸਾਨ ਦਾ ਭੁਲੇਖਾ ਪਾਉਂਦੀ ਕੁਲਦੀਪ ਸਿੰਘ।
ਨਹੀਂ ਵਾ ਵਾਕਿਆ ਯਾਰ ਕੋਈ ਸ਼ੱਕ ਨਹੀਂ, ਭਾਊ ਜਿਉਂਦੀ ਰਵੇ ਕਰਮਾਂ ਵਾਲੀ। ਲਓ ਵੀ ਸੱਜਣੋ, ਇਹ ਇਸ ਵੇਲੇ ਭਾਊ ਸੁਖਦੇਵ ਸਿੰਘ ਵਲਟੋਹੇ ਵਾਲੇ ਕੋਲੇ ਐਨੀਮਲ ਫੋਰ ਸੇਲ ਵਿਕਾਊ ਆ। ਇਹਨਾਂ ਦੀ ਆਪਾਂ ਜਿਹੜੀ ਜਾਣਕਾਰੀ ਆ, ਡਿਟੇਲ ਤੁਹਾਨੂੰ ਸਾਰੇ ਪਸ਼ੂਆਂ ਦੀ ਲੈ ਕੇ ਦਿੱਤੀ ਆ, ਤੇ ਤੁਸੀਂ ਆਪਣਾ ਸਮਾਂ ਕੱਢ ਕੇ ਜਿਹੜਾ ਵੀਡੀਓ ਨੂੰ ਐਂਡ ਤੱਕ ਵੇਖਿਆ ਤੇ ਤੁਹਾਡਾ ਵੀ ਧੰਨਵਾਦ। ਤੇ ਜਿਹੜਾ ਵੀ ਪਸ਼ੂ ਸੱਜਣੋਂ ਪਸੰਦ ਆ ਜਾਂਦਾ, ਰਿਕੁਐਸਟ ਬੇਨਤੀ ਹੁੰਦੀ ਆ ਕਿ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਤੁਹਾਡਾ ਧੰਨਵਾਦ ਇਹ ਵੀ, ਕਿਉਂਕਿ ਸੱਜਣੋ ਗਾਂਹ ਵੀ ਪਸ਼ੂ ਪੈਸੇ ਲੱਗ ਕੇ ਆਏ ਹੁੰਦੇ ਆ ਤੇ ਇਹਨਾਂ ਕਰਮ ਵਾਲੀਆਂ ਦਾ ਕੋਈ ਪਤਾ ਨਹੀਂ ਹੁੰਦਾ, ਕਿਉਂਕਿ ਦੁੱਧ ਤੇ ਪੁੱਤ ਸਿਆਣੇ ਕਹਿੰਦੇ ਵੀ ਕਰਮਾਂ ਦਾ ਹੁੰਦਾ। ਧੰਨਵਾਦ ਸਾਰੇ ਭੈਣਾਂ ਭਰਾਵਾਂ।